ਕੀ ਕਰੀਏ?
ਜ਼ਿਲ੍ਹੇ ਦੀ ਵਾਰੀ ਆਉਂਦੀ ਸੀ ਤੇ
ਮੇਰਾ ਵੀਰ,
ਕੱਲ
ਹਾਏ ਮੇਰਾ ਵੀਰ ਮੋੜ ਦੋ, ਕੀ ਲਿਆ ਕਿਸਾਨ ਜਥੇਬੰਦੀਆਂ ਚ ਜਾ ਕੇ? ਸਾਡਾ ਵੀਰ ਗਵਾਚ ਗਿਆ, ਸਾਡਾ ਵੀਰ ਗਵਾਚ ਗਿਆ ਲੋਕੋ,
ਉਹਨਾਂ ਦੇ ਜਿਹੜੀਆਂ
ਸਾਡਾ।
ਪੰਜਾਬ ਦੀ ਸਰਕਾਰ ਉਹਨਾਂ ਦੇ ਨਹੀਂ ਸਰਕਰੀ ਜੇ
ਕੀ ਕਰੀਏ?
ਜ਼ਿਲ੍ਹੇ ਦੀ ਵਾਰੀ ਆਉਂਦੀ ਸੀ ਤੇ
ਮੇਰਾ ਵੀਰ,
ਕੱਲ
ਹਾਏ ਮੇਰਾ ਵੀਰ ਮੋੜ ਦੋ, ਕੀ ਲਿਆ ਕਿਸਾਨ ਜਥੇਬੰਦੀਆਂ ਚ ਜਾ ਕੇ?
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕੀ ਕਰੀਏ?
ਜ਼ਿਲ੍ਹੇ ਦੀ ਵਾਰੀ ਆਉਂਦੀ ਸੀ ਤੇ
ਮੇਰਾ ਵੀਰ,
ਕੱਲ
ਹਾਏ ਮੇਰਾ ਵੀਰ ਮੋੜ ਦੋ, ਕੀ ਲਿਆ ਕਿਸਾਨ ਜਥੇਬੰਦੀਆਂ ਚ ਜਾ ਕੇ? ਸਾਡਾ ਵੀਰ ਗਵਾਚ ਗਿਆ, ਸਾਡਾ ਵੀਰ ਗਵਾਚ ਗਿਆ ਲੋਕੋ,
ਉਹਨਾਂ ਦੇ ਜਿਹੜੀਆਂ
ਸਾਡਾ।
ਤੇ ਗੈਰ ਸਰਕਾਰੀ
ਬਹੁਤ ਮਾੜੇ ਹਾਲਾਤ ਹੈ। ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ, ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਕਿਸ ਆਸ ਤੇ ਛੱਡ ਕੇ, ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ ਡੇਢ ਵਜੇ।
ਜੇ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾਏ, ਕਾਰੋਬਾਰ ਕਿੱਦਾਂ ਦਾ?
ਖੇਤੀਬਾੜੀ ਕਰਦੇ ਸੀ, ਡੇਢ ਕਿੱਲਾ ਪੈਲੀ ਦਾ ਹੈ ਬਸ।
ਉਹਦੇ ਨਾਲ ਹੀ ਘਰ ਚੱਲਦਾ?
ਹਾਂਜੀ, ਅੱਡਾ ਬਸ ਆ ਡੰਗਰ ਰੱਖੇ ਘਰੇ ਦੋ ਤਿੰਨ ਮੱਝਾਂ ਬਸ।
ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਇਨਸਾਫ ਦੀ ਮੰਗ ਕਰਦੇ, ਕਿਉਂਕਿ ਮੇਰੇ ਭਰਾ ਇਕੱਲੇ ਵਿਚਾਰੇ ਛੋਟੇ ਛੋਟੇ, ਇੱਕ ਦੀ ਉਮਰ ਵੀਹ ਸਾਲ, ਇੱਕ ਦੀ ਬਾਈ ਸਾਲ, ਉਹ ਕੀ ਕਰਨਗੇ? ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਘਰ 'ਚ ਕਮਾਉਣ ਵਾਲੇ ਮੇਰੇ ਮਾਸੜ ਸੀ, ਜਦੋਂ ਉਹ ਹੀ ਨਹੀਂ ਰਹੇ, ਉਹਨਾਂ ਦਾ ਹੁਣ ਘਰ ਕਿਵੇਂ ਚੱਲੇਗਾ? ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ, ਚਾਹੇ ਨੂਰ ਨੂੰ, ਚਾਹੇ ਲਾਲੀ ਨੂੰ।